ਭਾਈ, ਕੀ ਨਾਮ?
ਰਮੇਸ਼ ਲਾਲ।
ਕੀ ਲੱਗਦਾ ਸੀ ਇਹ ਲੜਕਾ ਤੁਹਾਡਾ?
ਮੇਰਾ ਬੇਟਾ ਜੀ।
ਕੀ ਗੱਲ ਹੋ ਗਈ ਜੀ?
ਤੇ ਪਤਾ ਨਹੀਂ ਮੈਨੂੰ ਕੋਈ ਫੋਨ ਦਾ ਦੋਸਤ ਹੈ ਆਇਆ ਸੀ, ਕਹਿੰਦੇ ਇੱਥੇ ਰੌਲਾ ਪਿਆ ਵਾ, ਰੌਲਾ ਪਿਆ ਵਾ ਵੀ ਕੋਈ ਕਿਸੇ ਨੂੰ ਚੁੱਕ ਕੇ ਲੈ ਗਏ, ਚੁੱਕ ਕੇ ਲੈ ਗਏ। ਤੇ ਮੈਂ ਤੇ ਆਟੋ ਠੀਕ ਕਰਾਉਣ ਡਿਆ ਸੀ ਝੰਡੇ ਚੱਕ। ਮੈਂ ਉੱਥੋਂ ਦੌੜਾ ਹੀ ਆਇਆ, ਘਰ ਆ ਕੇ ਪੁੱਛਿਆ, ਘਰ ਦੇ ਕਹਿੰਦੇ ਮੁੰਡਾ ਨਹੀਂ ਲੱਭਣ ਦਿਆ, ਮੁੰਡਾ ਨਹੀਂ ਲੱਭਣ ਦਿਆ। ਫਿਰ ਅਸੀਂ ਸੌ ਵੱਲ ਨੂੰ ਹਵੇਲੀਆਂ ਨੂੰ ਗਏ ਆ। ਉੱਥੇ ਰਸਤੇ 'ਚ ਕਿਸੇ ਨੂੰ ਪੁੱਛਿਆ ਤੇ ਇੱਕ ਮੁੰਡਾ ਕਹਿੰਦਾ ਮੈਂ ਵੇਖਿਆ ਇੱਕ ਮੁੰਡੇ ਨੂੰ ਖੜਦੇ ਨੂੰ ਬੋਰੀ 'ਚ ਪਾਇਆ ਦਾ, ਪਤਾ ਨਹੀਂ ਕੌਣ ਆ, ਕੁੜੀ ਆ ਕਿ ਮੁੰਡਾ ਵਾ। ਮੈਂ ਕਿਹਾ ਕਿੱਧਰ ਨੂੰ ਗਏ? ਕਹਿੰਦੇ ਇੱਧਰ ਨੂੰ। ਮੈਂ ਕਿਹਾ ਪਤਾ ਕੌਣ ਆ? ਕਹਿੰਦੇ ਮੁੰਡਾ ਇੱਕ ਬੋਵੀ ਬੋਵੀ ਆ ਗਰੋਟੀਆਂ ਤੋਂ। ਅਸੀਂ ਫਿਰ ਨਾ ਕੀ ਕੀਤਾ ਵੀ ਅਸੀਂ ਉਹਨਾਂ ਦੇ ਘਰ ਚੱਲ ਗਏ, ਹੌਲੀ ਹੌਲੀ ਫੋਟੋ ਕੱਢੀ ਤੇ ਘਰ ਚੱਲ ਗਏ। ਘਰ ਜਾ ਕੇ ਉਹਨਾਂ ਨੇ ਮਾਤਾ ਨੂੰ ਪੁੱਛਿਆ ਵੀ ਇੱਦਾਂ ਇੱਦਾਂ ਗੱਲ ਆ। ਉਹ ਕਹਿੰਦੇ ਵੀ ਮੇਰਾ ਮੁੰਡਾ ਜਿਹੜਾ ਨਾ ਕਾਲਜ ਗਿਆ ਹੋਇਆ, ਸਵੇਰ ਦਾ ਕਾਲਜ ਗਿਆ ਹੋਇਆ ਵਾ। ਠੀਕ ਹੈ ਜੀ, ਚਲੋ ਠੀਕ ਆ। ਉੱਥੇ ਰੌਲਾ ਪੈ ਗਿਆ, ਬੰਦੇ ਇਕੱਠੇ ਹੋ ਗਏ, ਗੱਲਾਂ ਕਰਦੇ ਕਰਦੇ ਮੁੜ ਕੇ ਜਦੋਂ ਮੁੰਡਾ ਕਹਿੰਦਾ ਮੈਂ ਫੋਨ ਕਰਦਾ ਉਹਨੂੰ ਵੀ ਤੂੰ ਕਿੱਥੇ ਆ, ਬੋ- ਬੋਵੀ ਨੂੰ। ਜਦੋਂ ਉਹਨੂੰ ਫੋਨ ਪੁੱਛਿਆ, ਉਹ ਮੁੰਡੇ ਨੂੰ ਕਹਿੰਦਾ ਕਿ ਮੈਂ ਤੇ ਮਾਸੀ ਕੋਲੋਂ ਗਿਆ ਹੋਇਆ ਵਾਂ। ਮਾਂ ਕਹਿੰਦੀ ਕਾਲਜ ਗਿਆ ਹੋਇਆ ਤੇ ਮੁੰਡਾ ਖੁਦ ਕਹਿੰਦਾ ਮੈਂ ਮਾਸੀ ਕੋ ਗਿਆ ਹੋਇਆ ਵਾਂ ਜੀ।
ਤੇ ਕੋਈ ਇਹਦੀ ਪਹਿਲੇ ਉਹਨਾਂ ਨਾਲ ਕੋਈ ਰੰਜਿਸ਼ ਵੀ ਹੈਗੀ ਸੀ?
ਕੋਈ ਪਤਾ ਨਹੀਂ ਜੀ, ਕੋਈ ਪਤਾ ਨਹੀਂ ਜੀ। ਹਜੇ
ਕਿੱਦਾਂ ਦੇਖਦੇ ਹੋ ਤੁਸੀਂ ਕੋਈ ਉਹਨਾਂ ਦੀ?
ਦੇਖੋ ਜੀ, ਪਤਾ ਨਹੀਂ ਹਜੇ ਕੁਛ ਲੱਗਣ ਦਿਆ, ਪਰ ਇਹ ਜਿਹੜੀ ਚੁੰਨੀ ਆ, ਰੱਸੀ ਆ, ਮੇਰੇ ਹਿਸਾਬ ਨਾਲ ਮੇਰੇ ਵੱਡੇ ਭਰਾ ਦੇ ਘਰ ਦੀ ਆ ਤੇ ਮੇਰੇ ਵੱਡੇ ਭਰਾ ਦੇ ਘਰ ਦੀ ਚੁੰਨੀ ਤੇ ਮੈਨੂੰ ਨਹੀਂ ਪਤਾ ਇਹਦੇ ਬਾਰੇ, ਨੇ ਮੈਨੂੰ ਨਹੀਂ ਪਤਾ, ਉਹ ਤੇ ਸਾਨੂੰ ਨਹੀਂ ਪਤਾ, ਪਰ ਮੇਰੀ ਚੁੰਨੀ ਤੇ ਸੌਲ ਜਿਹੜੀ ਆ ਵੱਡੇ ਘਰ ਦੀ ਆ, ਵੱਡੇ ਭਰਾ ਦੇ ਘਰ ਦੀ ਆ।
ਕੀ ਲੱਗਦਾ ਵੱਡੇ ਭਰਾ ਨੇ ਕਰਾਇਆ ਸਭ ਕੁਝ? ਕਿੰਨੇ ਭੈਣ ਭਰਾ ਸੀ?
ਇਹ ਮੇਰਾ ਇਕੱਲਾ ਇੱਕ ਪੁੱਤਰ ਆ ਤੇ ਇੱਕ ਮੇਰੀ ਬੇਟੀ ਆ, ਇਕੱਲਾ ਹੀ ਆ ਮੇਰਾ ਪੁੱਤਰ।
ਕਿੰਨੀ ਉਮਰ ਸੀ ਇਹਦੀ?
ਇਹ ਅਠਾਰਾਂ ਸਾਲ ਜੀ, ਹੁਣ ਹੋਇਆ ਅਠਾਰਾਂ ਸਾਲਾਂ ਦਾ।
ਹੁਣ ਪੁਲਿਸ ਨੇ ਕੋਈ ਕਾਰਵਾਈ ਕੀਤੀ ਤੇ?
ਪੁਲਿਸ ਆਈ ਆ ਜੀ, ਉਹ ਲੱਗੀ ਆ ਕਾਰਵਾਈ, ਉਦੋਂ ਦੇ ਲੱਗੇ ਹੋਏ ਆ, ਉਦੋਂ ਦੇ ਦੌੜ ਭੱਜ ਕਰਨ ਦੇ ਆ ਜੀ ਉਹ।
ਕੀ ਮੰਗ ਕਰਦੇ ਹੋ?
ਮੈਂ ਤੇ ਜੀ ਦੇਖੋ ਫਿਲਹਾਲ ਤੇ ਇਨਸਾਫ ਚਾਹੀਦਾ।
ਦੱਸ ਦਿਓ ਕਿੱਦਾਂ ਦਾ।
ਮੈਂ ਦੇਖੋ ਜੀ ਗੁਰਦਾਸਪੁਰ ਪਹਿਲਾਂ ਦੀਨਾ ਦਾ ਗਿਆ ਤੇ ਦੀਨਾ ਗੁਰਦਾਸਪੁਰ ਗਿਆ ਤੇ ਮੇਰੇ ਭਰਾ ਦਾ ਫੋਨ ਆਇਆ ਵੀ ਨੰਨੂ ਨਹੀਂ ਲੱਭਦਾ ਪਿਆ ਤੇ ਬੰਦੇ ਚੁੱਕ ਕੇ ਲੈ ਗਏ ਆ। ਤੇ ਮੈਨੂੰ ਮੁੜ ਕੇ ਭਰਾ ਦਾ ਮੁੜ ਕੇ ਫੋਨ ਗਿਆ ਵੀਹ ਮਿੰਟ ਬਾਅਦ, ਤੂੰ ਤੂੰ ਮਹਿੰਦੀ ਪੁੱਲ ਦੇ ਉੱਤੇ ਆ ਜਾ, ਉੱਥੋਂ ਦੀ ਲਾਸ਼ ਲੱਭ ਗਈ ਆ, ਅ, ਸੂਏ ਦੇ ਸੁੱਟੀ ਹੈ।
ਕੋਈ ਹੈਗੀ ਰੰਜਿਸ਼ ਹੈਗੀ ਇਹਦੀ ਕਿਸੇ ਨਾਲ?
ਮੈਨੂੰ ਕੁਛ ਨਹੀਂ ਪਤਾ ਜੀ, ਮੈਂ ਸਵੇਰੇ ਘਰੋਂ ਛੇ ਵਜੇ ਜਾਣਾ ਕੰਮ ਤੇ, ਸ਼ਾਮੀ ਸੱਤ ਅੱਠ ਵਜੇ ਆਉਣਾ।
ਤੇ ਕਿੱਦਾਂ ਤੁਹਾਨੂੰ ਇੱਥੇ ਪਤਾ ਲੱਗਾ ਜੀ ਇੱਥੇ ਲਾਸ਼ ਪਈ ਹੋਈ ਹੈ?
ਇੱਥੋਂ ਕੋ ਪਾਣੀ ਜਾਂ ਨਹਿਰ ਮਹਿਕਮੇ ਵਾਲੀ ਨਹੀਂ, ਨਹਿਰ ਮਹਿਕਮੇ ਜਾਂਦੇ ਹੋਣੇ ਸੂਆ ਸਾਹਿਬ ਦੇਖਣ ਵਾਸਤੇ, ਪਾਣੀ ਘੱਟ ਵੱਧ ਕਰਨਾ, ਉਹਨਾਂ ਦੇਖੀ ਵੀ ਥੱਲੇ ਬੋਰੀ ਪਈ ਹੈ, ਲਾਸ਼ ਪਈ ਹੈ।
ਕਿਹਦਾ ਪਿੰਡ ਹੈ ਤੁਹਾਡਾ?
ਕਿੰਨਾ ਦਾ?
ਇਹ ਜਿਹੜੇ ਮੁੰਡੇ ਡੈਡ ਡੈਥ ਹੋਏ, ਇਹਦੀ ਕਿਹਦਾ ਪਿੰਡ?
ਪਿੰਡ ਦਾਖਲਾ।
ਕੀ ਨਾਂ ਜੀ ਇਹਦਾ?
ਰੋਹਤ।
ਕਦੋਂ ਕੁ ਦੀ ਗੱਲ ਭਾਜੀ?
ਇਹ ਕੋਈ ਘੰਟਾ ਡੇਢ ਘੰਟੇ ਦੀ ਗੱਲ ਆ। ਮੇਰਾ ਭਤੀਜਾ।
ਹਾਂਜੀ ਸਰ, ਦੱਸ ਦਿਓ ਕੀ ਮਾਮਲਾ ਸੀ ਸਾਰਾ, ਇਹ ਕਿੱਦਾਂ ਪਤਾ ਲੱਗਾ ਤੇ ਕਿੱਦਾਂ ਡੈਥ ਹੋਈ?
ਇੱਕ ਇਨਫੋਰਮੇਸ਼ਨ ਆਈ ਸੀ ਹੁਣੇ ਥੋੜੀ ਦੇਰ ਪਹਿਲਾਂ ਹੀ ਸਾਡੇ ਚੌਂਕੀ ਇੰਚਾਰਜ ਨੂੰ ਵੀ ਇੱਥੇ ਇੱਕ ਡੈੱਡ ਬੋਡੀ ਪਈ ਹੈ। ਅਸੀਂ ਮੌਕੇ ਤੇ ਆਏ ਆ, ਇੱਕ ਲੜਕਾ ਆ ਰੋਹਿਤ ਨਾਂ ਦਾ, ਉਹਦੀ ਡੈੱਡ ਬੋਡੀ ਹੈ, ਦਾਖਲੇ ਪਿੰਡ ਦਾ ਰਹਿਣ ਵਾਲਾ ਆ ਔਰ ਜੋ ਦੱਸ ਰਹੇ ਆ ਵੀ ਉਹਦਾ ਮਰਡਰ ਕੀਤਾ ਗਿਆ ਹੈ ਔਰ ਉਹਦੇ ਸਿਰ ਦੇ ਵਿੱਚ ਸੱਜੇ ਪਾਸੇ ਸੱਟ ਲੱਗੀ ਹੋਈ ਹੈ। ਬਾਕੀ ਵੈਰੀਫਾਈ ਕਰ ਰਹੇ ਆ ਔਰ ਬਣਦੀ ਕਾਰਵਾਈ ਜਿਹੜੀ ਕਰ ਰਹੇ ਆ।
ਕਿਹੜੇ ਪਿੰਡ ਦਾ ਦੱਸਿਆ ਜਾ ਰਿਹਾ ਜੀ?
ਦਾਖਲੇ ਪਿੰਡ ਦਾ।
ਕਿੰਨੀ ਕੁ ਸਾਲ ਉਮਰ ਹੋਈ ਜੀ ਮੁੰਡੇ ਦੀ?
ਇਹ ਅਠਾਰਾਂ ਸਾਲ ਦੀ ਏਜ ਹੈ ਜੀ।
ਹੁਣ ਕੀ ਅੱਗੇ ਕਾਰਵਾਈ ਕੀਤੀ ਜਾਵੇ?
ਐਫ ਆਈ ਆਰ ਦਰਜ ਕਰਾਂਗੇ ਜੀ ਮਰਡਰ ਦੀ ਔਰ ਬਾਕੀ ਗਾਂਹ ਫਰਦਰ ਜਿਹੜੇ ਬੰਦਿਆਂ ਦੇ ਨਾਂ ਆਉਣਗੇ, ਉਹਨਾਂ ਨੂੰ ਫੜ ਕੇ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ।
ਉਹਨਾਂ ਦੇ ਘਰ ਵੱਲੋਂ ਕੁਝ ਦੱਸਿਆ ਗਿਆ ਜੀ ਕੋਈ ਰੰਜਿਸ਼ ਵਗੈਰਾ?
ਅਜੇ ਦੱਸ ਰਹੇ ਆ ਜੀ, ਪੁੱਛ ਰਹੇ ਆ ਜੀ, ਗੱਲਬਾਤ ਚੱਲ ਰਹੀ ਹੈ ਜੀ।
ਠੀਕ।